ਇੱਕ ਨਵਾਂ ਗਾਣਾ ਹੈ, ਮੈਂ ਬਹੁਤ ਚਿਰਾਂ ਬਾਅਦ ਕੋਈ ਸੈਡ ਗਾਣਾ ਕੀਤਾ ਹੈ। ਦਾਤਾ ਜੀ, ਉਹ ਮੈਂ ਕਮਲ ਨੂੰ ਸਿਰਫ ਸਾਈ ਸੁਣਾਉਣੀ ਹੈ, ਮੈਂ ਗਾਉਣਾ ਨਹੀਂ। ਮੈਂ ਪਹਿਲਾਂ ਕਿਹਾ ਕਿ ਮੈਂ ਗਾਉਣ ਨਹੀਂ ਆਉਂਦਾ।
ਦੇ ਬਾਈ ਕੋਡ ਦੇ।
ਜਿੰਨਾ ਕੁਝ ਕੋਲ ਮੇਰੇ ਸੀ ਸਭ ਕੁਝ ਲੈ ਗਈ ਤੂੰ, ਮੈਨੂੰ ਬਰਬਾਦ ਕਰਕੇ ਹੁਣ ਰੱਬ ਪਿੱਛੇ ਪੈ ਗਈ ਤੂੰ। ਜਿੰਨਾ ਕੁਝ ਕੋਲ ਮੇਰੇ ਸੀ ਸਭ ਕੁਝ ਲੈ ਗਈ ਤੂੰ, ਮੈਨੂੰ ਬਰਬਾਦ ਕਰਕੇ ਹੁਣ ਰੱਬ ਪਿੱਛੇ ਪੈ ਗਈ ਤੂੰ।
ਵਾਹ ਵਾਹ,
ਝੂਠੇ ਪੱਲੇ ਅੱਡਿਆਂ ਨਾ ਕਰ, ਸੱਚੀ ਬਣਦੀ ਏ ਉਹਦੇ ਅੱਗੇ ਬੋ ਜਾ ਕੇ। ਨੀ ਤੂੰ ਰੱਬ ਨੂੰ ਵੀ ਮਾਰ ਦੇਣਾ ਏ, ਬਾਰ ਬਾਰ ਝੂਠੀ ਉਹਦੀ ਸਹੁੰ ਖਾ ਕੇ। ਕਮਲ ਦਾ ਇੰਜੋਏ ਕਰੋ, ਇਹ ਐਸਾ ਗਵੱਈਆ ਹੈ।
ਲਵ you ਭਾਜੀ ਯਾਰ, ਅਸੀਂ ਤੁਹਾਡੇ ਫੈਨ ਆ ਭਾਜੀ। ਆਪਾਂ ਭਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਕਿਹੜੇ ਕਿਹੜੇ ਫੈਨ ਨੇ ਸਲੀਮ ਭਾਜੀ ਦੇ?
ਕਦੇ ਦਿਲ ਦੇ
ਮੈਂ ਜਦੋਂ ਨਾ ਕੋਈ ਸੁਰੀਲਾ, ਜਦੋਂ ਇਹ ਸਾਡੇ ਸੀਨੀਅਰ ਨੇ, ਸਾਡੇ ਸੀਨੀਅਰ ਆਰਟਿਸਟ ਨੇ, ਅਦਬ ਕਰਨਾ ਮੇਰਾ ਫਰਜ਼ ਹੈ। ਜੇ ਮੈਂ ਆਪਣੇ ਵੱਡਿਆਂ ਦਾ ਸਤਿਕਾਰ ਨਹੀਂ ਕਰੂੰਗਾ ਤਾਂ ਮੈਨੂੰ ਲੱਗਦਾ ਮੇਰਾ ਗਾਉਣਾ, ਮੇਰੀ ਮਿਹਨਤ ਜ਼ੀਰੋ ਹੈ। ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਇੱਕ ਵਾਰੀ ਸਲੀਮ ਭਾਜੀ ਲਈ ਜ਼ੋਰ ਦਾ ਤਾੜੀ ਵਜਾ ਦਿਓ। ਤੇ ਮੈਂ ਦੋ ਲਾਈਨਾਂ ਨਵੇਂ ਗਾਣੇ ਦੀਆਂ, ਹਾਂਜੀ ਹਾਂਜੀ, ਇੱਥੇ ਹੀ ਸੁਣਾ ਕੇ ਜਾਊਂਗਾ, ਪਰਨਾ ਪੁਰਨਾ ਲਾ ਕੇ ਜਾਊਂਗਾ, ਟੈਨਸ਼ਨ ਨਾ ਲਓ। ਹਾਲੇ ਇੱਕ ਤਰਫਾ ਏ ਮੇਰਾ ਪਿਆਰ ਨੀ, ਨੈਣ ਦੋ ਤੋਂ ਕਰਨੇ ਆ ਚਾਰ ਨੀ। ਕੇਰਾ ਸੰਗ ਦੀ ਦੀਵਾਰ ਮੈਨੂੰ ਟੱਪ ਲੈਣ ਦੇ, ਸੰਗ ਦੀ ਦੀਵਾਰ ਮੈਨੂੰ ਟੱਪ ਲੈਣ ਦੇ, ਨੀ ਉਦੋਂ ਤੱਕ ਚੋਰੀ ਚੋਰੀ ਤੱਕ ਲੈਣ ਦੇ, ਨੀ ਮੈਨੂੰ ਉਦੋਂ ਤੱਕ ਚੋਰੀ ਚੋਰੀ ਤੱਕ ਲੈਣ ਦੇ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ। ਲਾਸਟ ਟਾਈਮ ਇੱਥੇ ਹੀ ਗਾਇਆ ਸੀ ਦਰਬਾਰ ਤੇ, ਉਹ ਵੀਡੀਓ ਇੰਨੀ ਕੁ ਵਾਇਰਲ ਹੋ ਗਈ, ਤੁਹਾਡੀ ਭਾਬੀ ਮੈਨੂੰ ਕਹਿੰਦੀ ਕਹਿੰਦੀ ਖਾਨ ਸਾਹਿਬ ਗਾ ਤੁਸੀਂ ਰਹੇ ਹੋ, ਆਹ ਕੁੜੀ ਵਿੱਚ ਕਿਉਂ ਆਈ ਹੈ ਵੀਡੀਓ ਦੇ? ਮੈਂ ਕਿਹਾ ਵੀ ਇਹ ਵੀਡੀਓ ਵਾਲਿਆਂ ਨੂੰ ਪਤਾ, ਮੈਂ ਨਹੀਂ ਲੈਂਦੀ। ਇੰਨਾ ਖੜਾ ਕਹਿ ਕੇ ਛਡਾਇਆ ਉਦੋਂ। ਜ਼ਿੰਦਗੀ ਬਿਤਾਉਣੀ ਤੇਰੇ ਨਾਲ ਨੀ, ਆਉਂਦੇ ਨੇ ਅਵੱਲੇ ਜੇ ਖਿਆਲ ਨੀ। ਦੇਖੀ ਕੁਝ ਮੂੰਹੋਂ ਨਾ ਤੂੰ ਬੋਲ ਪਈ, ਚੰਨ ਤਾਰਿਆਂ ਨੂੰ ਸੋਈ ਜਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਉਹ ਸਾਡੇ ਤਾਂ ਪਲ ਪਲ ਲੰਘਦੇ, ਗਿਣ ਗਿਣ ਘੜੀਆਂ ਨੇ। ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਹੀ ਬੜੀਆਂ ਨੇ। ਯਾਰ ਇੱਕ ਤਾੜੀ ਤੁਸੀਂ ਆਪਣੇ ਲਈ ਵਜਾਓ ਜਰਾ। ਅਗਰ ਤੁਸੀਂ ਇੰਨਾ ਪਿਆਰ ਕਰਦੇ ਹੋ ਸਾਡੇ ਗਾਣਿਆਂ ਨੂੰ, ਇਦਾਂ ਹੀ ਆਪਣਾ ਪਿਆਰ ਆਪਣੀਆਂ ਦੁਆਵਾਂ ਦਿੰਦੇ ਰਿਹਾ ਕਰੋ। ਬੇਮਾਗ ਮਹੀਨੇ ਮੂੰਹ ਨੇਰੀ ਸੀ ਰਾਤ ਸੋਹਣਿਆ ਵੇ, ਬੇ ਮੇਰੇ ਸਜਰੇ ਸਜਰੇ ਉੱਠਦੇ ਸੀ ਜਜ਼ਬਾ।